ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਨਾਮ ਸਿੰਘ ਜੌਹਲ, ਸੂਬਾ ਪ੍ਰਧਾਨ, ਪੰਜਾਬ ਟਰੱਕ ਏਕਤਾ।
ਤੇ ਸਰ, ਤੁਹਾਡੇ ਵੱਲੋਂ ਮੈਮੋਰੈਂਡਮ ਦਿੱਤਾ ਗਿਆ ਹੈ, ਇਹ ਮੈਮੋਰੈਂਡਮ ਦਾ ਕੀ ਮਕਸਦ ਹੈ?
ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਹਿੰਦੁਸਤਾਨ ਦੀ ਜਾਂ ਸੈਂਟਰ ਸਰਕਾਰ ਆ, ਉਹਨੇ ਇੱਕ ਜਿਹੜਾ ਡਰਾਈਵਰਾਂ ਵਾਸਤੇ ਕਾਨੂੰਨ ਲਿਆਂਦਾ ਵਾ ਤੇ ਆਮ ਲੋਕਾਂ ਨੂੰ ਇਹ ਨਹੀਂ ਪਤਾ ਵੀ ਡਰਾਈਵਰ ਸਿਰਫ ਟਰੱਕਾਂ ਵਾਲੇ ਆ। ਵੀਰੋ, ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਕਾਰ ਵਾਲਾ ਵੀ ਡਰਾਈਵਰ ਆ, ਮੋਟਰਸਾਈਕਲ ਵਾਲਾ ਵੀ ਡਰਾਈਵਰ ਆ, ਕਾਰ ਕੰਬਾਈਨ ਚਲਾਉਂਦਾ, ਟਰੈਕਟਰ ਚਲਾਉਂਦਾ, ਉਹ ਵੀ ਡਰਾਈਵਰ ਆ। ਆਪਣੀਆਂ ਬੇਟੀਆਂ ਸ਼ਹਿਰਾਂ 'ਚ ਕਾਰਾਂ ਚਲਾਉਂਦੀਆਂ ਇੱਕ, ਉਹ ਵੀ ਡਰਾਈਵਰ ਆ। ਉਹਨਾਂ ਵਾਸਤੇ ਇਹਨਾਂ ਕਾਨੂੰਨ ਜਿਹੜਾ ਪਹਿਲਾਂ 304/A ਲੱਗਦੀ ਸੀ, ਉਹ 'ਚ 2 ਸਾਲ ਦੀ ਸਜ਼ਾ ਸੀ ਤੇ ਥਾਣੇ ਜ਼ਮਾਨਤ ਹੋ ਜਾਂਦੀ ਸੀ ਤੇ ਅਚਾਨਚੱਕ ਐਕਸੀਡੈਂਟ ਹੁੰਦਾ, ਕਿਸੇ ਦੀ ਕੋਈ ਦੁਸ਼ਮਣੀ ਨਹੀਂ। ਪਰ ਇਹਨਾਂ ਨੇ ਉਹਦੇ ਵਾਸਤੇ ਧਾਰਾ 106 ਲੈ ਆਂਦੀ ਆ, ਜਿਹੜੀ 106 ਧਾਰਾ, ਉਹਦੇ ਵਿੱਚ 7 ਲੱਖ ਰੁਪਇਆ ਜੁਰਮਾਨਾ ਤੇ 10 ਸਾਲ ਦੀ ਸਜ਼ਾ। ਡਰਾਈਵਰ ਜੇ ਉਹਨੂੰ ਚੁੱਕ ਕੇ ਨਹੀਂ ਖੜਦਾ, ਜੇ ਚੁੱਕ ਕੇ ਲੈ ਜੂ ਘੱਟ, ਤੇ ਤੁਸੀਂ ਵੇਖਿਆ ਹੋਣਾ ਜਿੱਥੇ ਐਕਸੀਡੈਂਟ ਹੋ ਜਾਂਦਾ ਜਾਂ ਲੋਕੀ ਵਿੱਚ ਵੱਜ ਜਾਂਦੇ ਆ, ਉੱਥੇ ਦੇ ਡਰਾਈਵਰਾਂ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਆ। ਉਸ ਸਬੰਧ ਵਿੱਚ ਇਹਨਾਂ ਨੇ ਕੋਈ ਵੀ ਕਾਨੂੰਨ ਨਹੀਂ ਬਣਾਇਆ ਵੀ ਜੇ ਕਿਸੇ ਡਰਾਈਵਰ ਨੂੰ ਕੋਈ ਕੁੱਟ ਕੇ ਮਾਰ ਦੂਗਾ, ਉਹਦੇ ਵਾਸਤੇ ਉਹਨਾਂ ਨੂੰ ਕੀ ਸਜ਼ਾ ਦਿੱਤੀ ਜਾਊਗੀ। ਐਲੇ ਹਾਲੇ ਪੰਜਾਬ 'ਚ ਤੇ ਘੱਟ ਆ, ਬਿਹਾਰ ਦੇ, ਬੰਗਾਲ ਦੇ ਵਿੱਚ ਤੁਸੀਂ ਵੇਖਿਆ ਹੋਣਾ ਵਾ, ਅਨੇਕਾਂ ਡਰਾਈਵਰਾਂ ਨੂੰ ਕੁੱਟ-ਕੁੱਟ ਕੇ ਉੱਥੇ ਮੌਕੇ ਤੇ ਮਾਰ ਦਿੰਦੇ, ਭਾਵੇਂ ਮਾੜਾ ਵੀ ਐਕਸੀਡੈਂਟ ਹੋਇਆ ਹੋਵੇ। ਇਸ ਸਬੰਧ ਦੇ ਵਿੱਚ ਅਸੀਂ ਪੂਰੇ ਪੰਜਾਬ ਵੱਲੋਂ 5 ਤਰੀਕ ਨੂੰ ਹਰੀਕੇ ਜਿਹੜਾ ਹੈਡ ਆ, ਉਹਦੇ ਉੱਤੇ ਅਸੀਂ ਧਰਨਾ ਦੇ ਰਹੇ ਹਾਂ। ਪੂਰੇ ਪੰਜਾਬ ਦੀਆਂ ਜਥੇਬੰਦੀਆਂ ਆ ਰਹੀਆਂ, ਕਿਸਾਨ ਜਥੇਬੰਦੀਆਂ ਵੀ ਆ ਰਹੀਆਂ ਵਾ, ਬੱਸਾਂ ਦੀਆਂ ਜਥੇਬੰਦੀਆਂ ਵੀ ਆ ਰਹੀਆਂ, ਟਰੱਕ ਟੈਂਪੂ ਜਿੰਨੇ ਵੀ ਸਾਰੇ ਆ ਰਹੇ ਆ, ਕਿਸਾਨ ਸੰਘਰਸ਼ ਕਮੇਟੀਆਂ ਵੀ ਆ ਰਹੀਆਂ। ਜਿਹੜੀ ਸੁੱਤੀ ਪਈ ਸਰਕਾਰ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿਹੜੇ ਕਾਨੂੰਨ ਆ ਪਬਲਿਕ ਵਾਸਤੇ ਬਹੁਤ ਮਾੜੇ ਆ, ਇਹ ਨਹੀਂ ਲਿਆਉਣੇ ਚਾਹੀਦੇ। ਜਿਹੜੀ ਸਰਕਾਰ ਹੈ ਤੇ ਪਬਲਿਕ ਦੀ ਹਿਤੈਸ਼ੀ ਹੁੰਦੀ ਆ, ਪਰ ਇਹ ਗੰਦੇ ਕਾਨੂੰਨ ਬਣਾ ਕੇ ਇੱਕ ਸਾਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਆ ਵੀ ਤੁਸੀਂ ਗੁਲਾਮ ਜੇ, ਜੋ ਮਰਜ਼ੀ ਕਾਨੂੰਨ ਘੜ ਕੇ ਤੁਹਾਨੂੰ ਅਸੀਂ ਅੰਦਰ ਕਰ ਲਈਏ। ਪਹਿਲਾਂ ਇਹਨਾਂ ਕਿਸਾਨੀ ਦੇ ਮੁੱਦੇ ਤੇ ਕੀਤਾ ਸੀ, ਹੁਣ ਇਹਨਾਂ ਨੇ ਜੋ ਡਰਾਈਵਰ ਵਰਗ ਆ ਉਹਦੇ ਉੱਤੇ ਕਰਕੇ ਵੀ ਕੋਈ ਡਰਾਈਵਰ ਗੱਡੀ ਨਾ ਚਲਾਊ। ਤੇ ਜੇ ਤਾਂ ਅਡਾਨੀ ਅੰਬਾਨੀ ਨੂੰ ਅੱਗੇ ਇਹਨਾਂ ਨੇ ਆਪਣੇ ਨੰਗਲ ਵੱਲ ਵੀ ਦੇ ਦਿੱਤੀਆਂ ਸਾਰੀਆਂ ਫੈਕਟਰੀਆਂ, ਤੇ ਬਠਿੰਡੇ ਵਾਲੀ ਫੈਕਟਰੀ ਵੀ ਸੀਮੈਂਟ ਦੀ ਉਹਨੇ ਖਰੀਦ ਲਈ ਆ। ਉੱਥੇ ਯੂਨੀਅਨ ਦਾ ਰੇਟ ਪੂਰਾ ਮੰਗਦੇ ਆ ਤੇ ਉਹ ਆਪਦੀਆਂ ਗੱਡੀਆਂ ਭਰਨੀਆਂ ਚਾਹੁੰਦਾ। ਪਰ ਇਹ ਜਿਹੜੇ ਲੋਕ ਆ, ਇਹਨਾਂ ਨੂੰ ਅਸੀਂ ਲਾਮਬੰਦ ਕਰਨ ਦੀ ਖਾਤਰ ਉੱਥੇ ਇੱਕ ਜਾਗਰੂਕ ਮੁਹਿੰਮ ਚਲਾਉਣ ਦਾ ਕਰਕੇ ਅਸੀਂ ਇਕੱਠ ਰੱਖਿਆ। ਉਹ ਤੋਂ ਬਾਅਦ ਅਸੀਂ ਦੋ ਚਾਰ ਸਟੇਟਾਂ ਇਕੱਠੀਆਂ ਕਰਾਂਗੇ ਤੇ ਪੂਰਾ ਹਿੰਦੁਸਤਾਨ ਬੰਦ ਕਰਕੇ ਇਹ ਕਾਨੂੰਨ ਜਿੰਨਾ ਚਿਰ ਵਾਪਸ ਨਹੀਂ ਹੁੰਦਾ, ਸਾਡਾ ਸੰਘਰਸ਼ ਜਾਰੀ ਰਹੂਗਾ। ਦੂਜੀ ਤੁਹਾਨੂੰ ਇਹ ਦੱਸਣਾ ਚਾਹੁੰਦੇ, ਜਿਹੜੀ ਪੰਜਾਬ ਸਰਕਾਰ ਆ, ਇਹ ਵੀ ਅੱਖਾਂ ਦੇ ਅਗਾੜੀ ਐ ਹਨੇਰਾ ਕਰਕੇ ਬੈਠੀ ਆ। ਇਹਨਾਂ ਨੂੰ ਨਹੀਂ ਪਤਾ ਵੀ ਅਸੀਂ ਪੰਜਾਬ ਚੋਂ ਵੋਟਾਂ ਲਈਆਂ ਤੇ ਜਿਹੜਾ ਇਹ ਕਾਨੂੰਨ ਹੈ ਗਲਤ ਆ, ਪਰ ਆਂਹਦੇ ਗਲਤ ਆ, ਪਰ ਇਹਦੇ ਵਾਸਤੇ ਕੋਈ ਵੀ ਇਹਨਾਂ ਮਤਾ ਪਾਸ ਨਹੀਂ ਕੀਤਾ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਜਦੋਂ ਅਸੀਂ ਚੰਡੀਗੜ੍ਹ ਧਰਨਾ ਦਿੱਤਾ ਸੀ, ਇਹਨਾਂ ਦੀ ਸਰਕਾਰ ਨਹੀਂ ਸੀ ਤੇ ਕੇਜਰੀਵਾਲ, ਭਗਵੰਤ ਮਾਨ ਤੇ ਹਰਪਾਲ ਚੀਮਾ ਸਾਡੇ ਧਰਨੇ ਦੇ ਵਿੱਚ ਆਏ ਤੇ ਕਹਿਣ ਲੱਗੇ ਵੀ ਗੱਡੀਆਂ ਵਾਲਿਆਂ ਨਾਲ ਬਹੁਤ ਧੱਕਾ ਹੋ ਰਿਹਾ ਵਾ। ਤੁਸੀਂ ਵੀਡੀਓ ਵੇਖੀ ਹੋਣੀ, ਰੋਜ਼ ਆਉਂਦੀ ਆ। ਇਹ ਜਿਹੜੇ ਤੁਹਾਡਾ ਓਵਰਲੋਡ ਆ ਜਾਂ ਜਿਹੜੇ ਤੁਹਾਡਾ ਯੂਨੀਅਨ ਬਹਾਲ ਨਹੀਂ ਜਾਂ ਤੁਹਾਨੂੰ ਗੱਡੀਆਂ ਨੂੰ ਕਿਲੋਮੀਟਰ ਸਕੀਮ ਨਹੀਂ ਦਿੱਤੀ ਜਾਂਦੀ, ਇਹ ਸਾਰੀਆਂ ਦੇਵਾਂਗੇ। ਜਿਹਦੇ ਵਿੱਚ ਵਿਚੋਲੇ ਪੈਸੇ ਖਾ ਜਾਂਦੇ ਟੈਂਡਰ ਭਰ ਕੇ, ਉਹ ਵੀ ਕੱਢਾਂਗੇ। ਵੀਡੀਓ ਸਾਡੇ ਕੋਲ ਅਜੇ ਵੀ ਚੱਲਦੀ ਫਿਰਨ ਡਈ ਆ। ਪਰ ਇਹਨਾਂ ਨੇ ਯੂਨੀਅਨਾਂ ਕੀ ਬਣਾਉਣੀਆਂ ਸੀ, ਇਹਨਾਂ ਨੇ ਤੇ ਆਪਣੇ ਨੁਮਾਇੰਦੇ ਯੂਨੀਅਨ ਦੇ ਵਿੱਚ ਬਿਠਾ ਦਿੱਤੇ ਤੇ ਪਹਿਲਾਂ ਨਾਲੋਂ ਵੀ ਬੇੜਾ ਗਰਕ ਕਰਕੇ ਰੱਖਤਾ ਪੰਜਾਬ ਦਾ। ਦੱਸੋ, ਜਿਹੜਾ ਨੁਮਾਇੰਦਾ ਇੱਕ ਰਾਜਨੀਤੀ ਕਰਦਾ, ਉਹਨੂੰ ਯੂਨੀਅਨ ਬਾਰੇ ਕੀ ਆ? ਇਹਨਾਂ ਨੇ ਆਪਣੇ ਨੁਮਾਇੰਦੇ ਯੂਨੀਅਨ ਥੋਪਤੇ ਆ, ਦੂਜਿਆਂ ਨੂੰ ਲਾਹਤਾ ਤੇ ਇਹ ਵੀ ਕੁਛ ਨਹੀਂ ਕਰ ਰਹੇ। ਇਹਨਾਂ ਦੇ ਵਿਰੋਧ ਵਿੱਚ ਵੀ ਅਸੀਂ ਨਾਲ ਲੱਗਵਾਂ ਧਰਨਾ ਦੇ ਰਹੇ ਹਾਂ। ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਹਰੀਕੇ ਪਹੁੰਚੋ ਤੇ ਸੁੱਤੀਆਂ ਸਰਕਾਰਾਂ ਨੂੰ ਜਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਨਾਮ ਜੀ?
ਮੈਂ ਜੀ ਗੁਰਮੀਤ ਸਿੰਘ ਕਲੇਰ, ਵਾਈਸ ਪ੍ਰਧਾਨ, ਟਰੱਕ ਏਕਤਾ ਵੈਲਫੇਅਰ ਸੁਸਾਇਟੀ tarn taran.
Tarn Taran ਸਾਹਿਬ, ਤੁਸੀਂ ADC ਸਾਹਿਬ ਨੂੰ ਮਿਲੇ, ਮੈਮੋਰੰਡਮ ਦਿੱਤਾ ਵਾ, ਕਿਸ ਕਿਸ ਪਰਪਸ ਦਿੱਤਾ ਗਿਆ ਜੀ?
ਸਾਡਾ ਮੁੱਖ ਮਕਸਦ ਤੇ ਹੈਗਾ ਜੀ, ਹਿੱਟ ਐਂਡ ਰਨ ਕਾਨੂੰਨ ਜਿਹੜਾ ਬਣਾਇਆ, ਉਹਨੂੰ ਕਾਲਾ ਕਾਨੂੰਨ ਬਣਾਤਾ, ਕਿਉਂਕਿ ਕੋਈ ਵੀ ਕਾਨੂੰਨ ਤੋਂ ਪਹਿਲਾਂ ਦੇਸ਼ ਵਾਸੀਆਂ ਦੀ ਕੋਈ ਰਾਏ ਲਈ ਜਾਂਦੀ ਆ, ਕੋਈ ਉਹਦੇ ਉੱਤੇ ਕਮੈਂਟ ਲਏ ਜਾਂਦੇ, ਪਰ ਬਿਨਾਂ ਕੋਈ ਕਮੈਂਟ ਲਏ ਐਡਾ ਮਾੜਾ ਕਾਨੂੰਨ ਜਿਹੜਾ ਆਪਣੇ ਤੇ ਥੋਪਤਾ, ਲੋਕ ਸਭਾ 'ਚ ਪਾਸ ਵੀ ਹੋ ਗਿਆ। ਉਦਣ ਇਹਨਾਂ ਨੇ ਕਹਿਤਾ ਜੀ ਥੋੜੇ ਦਿਨ ਇਹਨੂੰ ਲੇਟ ਲਾਗੂ ਕਰ ਦਾਂਗੇ। ਲੇਟ ਲਾਗੂ ਕਰਨ ਦਾ ਮਤਲਬ ਵੀ ਲਾਗੂ ਕਰਾਂਗੇ, ਥੋੜਾ ਲੇਟ ਕਰ ਦਾਂਗੇ। ਇਹ ਐਡਾ ਮਾੜਾ ਕਾਨੂੰਨ ਆ। ਕੱਲ ADC ਸਾਹਿਬ ਨੂੰ ਅਸੀਂ ਦੱਸਿਆ ਸੀ ਕਿ ਤੁਸੀਂ 100 FIRਾਂ ਕਢਾ ਲਓ, ਇੱਕ ਤੇ ਬੰਦਾ ਮਰ ਜਾਂਦਾ, ਜਿਹੜੀ ਦੂਜੀ ਸਾਈਡ ਆ ਉਹ 'ਚ 99.9% ਇਹ ਲਿਖਿਆ ਜਾਂਦਾ ਕਿ ਬੰਦਾ ਰੈਸ਼ ਡਰਾਈਵਿੰਗ ਕਰ ਰਿਹਾ ਸੀ ਤੇ ਨੈਗਲੀਜੈਂਸੀ ਨਾਲ ਗੱਡੀ ਚਲਾ ਰਿਹਾ ਸੀ। ਅੱਗੇ ਵੀ ਪੁਲਿਸ ਇਦਾਂ ਹੀ ਕਰੂਗੀ, ਕਿਉਂਕਿ ਇਹ ਸੱਚਾਈ ਤਾਂ ਵੇਂਹਦੇ ਨਹੀਂ। ਬਿਨਾਂ ਸੱਚਾਈ ਵੇਖਿਆਂ ਇੱਕ ਬਿਆਨ ਲੈ ਜਾਂਦੇ ਆ ਕਿ ਮੇਰੇ ਦੋ ਬੰਦੇ ਅੱਗੇ ਅੱਗੇ ਜਾ ਰਹੇ ਸੀ ਕਿ ਮੋਟਰਸਾਈਕਲ ਤੇ, ਮੈਂ ਪਿੱਛੇ ਪਿੱਛੇ ਜਾ ਰਿਹਾ ਸੀ, ਤਾਂ ਇਹ ਟਰੱਕ ਵਾਲੇ ਨੇ ਥੱਲੇ ਦੇ ਕੇ ਬੰਦਾ ਮਾਰਤਾ, ਜਦੋਂ ਕਿ ਐਸਾ ਕੁਝ ਵੀ ਨਹੀਂ ਹੁੰਦਾ। ਉਹ ਬੰਦਾ ਘਰੇ ਬੈਠਾ ਹੀ ਇਹ ਬਿਆਨ ਆਣ ਕੇ ਪੁਲਿਸ ਨੂੰ ਲਿਖਾ ਲੈਂਦੀ, ਪੁਲਿਸ ਬਿਨਾਂ ਸੋਚੇ ਸਮਝੇ ਉਹਦੇ ਬਿਆਨਾਂ ਤੇ FIR ਕਰ ਦਿੰਦੀ ਆ। ਹੁਣ ਵੀ ਅੱਗੇ ਜੇ ਇਦਾਂ ਹੋਇਆ ਤੇ ਇੱਕ ਬੰਦਾ ਜਿਹੜਾ ਇਨੋਸੈਂਟ ਆ, ਜਿਹਦਾ ਐਕਸੀਡੈਂਟ ਵਿੱਚ ਕੋਈ ਵੀ ਕਸੂਰ ਨਹੀਂ ਹੈਗਾ, ਬਸ ਉਹ ਤੇ ਕਾਨੂੰਨ ਥੋਪਿਆ ਜਾਊਗਾ, ਮਿਨੀਮਮ 5 ਸਾਲ ਲਈ ਬੁੱਕ ਹੋ ਜਾਊਗਾ, ਉਹਦਾ ਪਰਿਵਾਰ ਤੇ ਉਹ ਜਿਹੜਾ ਉਹ ਮਤਲਬ ਉਹਦੀ ਆਜੀਵਿਕਾ ਹੀ ਖਤਮ ਹੋ ਜਾਊ।
ਪਰ ਤੁਸੀਂ ਹੁਣ ਜਿਹੜਾ ਹਰੀਕੇ ਧਰਨਾ ਲਗਾ ਰਹੇ, ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋਊ?
ਨਹੀਂ, ਅਸੀਂ ਬਿਲਕੁਲ ਕਿਸੇ ਨੂੰ ਪਰੇਸ਼ਾਨ ਕਰਨ ਦੀ ਸਾਡੀ ਮਨਸ਼ਾ ਨਹੀਂ ਹੈਗੀ ਜੀ। ਸਾਡਾ ਕੰਮ ਆ ਲੋਕਾਂ ਨੂੰ ਜਾਗਰੂਕ ਕਰਨਾ ਕਿ ਇਹ ਕਾਨੂੰਨ ਮਾੜਾ ਵਾ, ਇਹਦੇ ਵਾਸਤੇ ਤੁਸੀਂ ਆਪਣੀ ਆਵਾਜ਼ ਉਠਾਓ, ਤਾਂ ਜੋ ਇਹ ਕਾਨੂੰਨ ਦੇ ਵਿੱਚ ਸੋਧ ਕਰਕੇ ਇਹਨੂੰ ਵਾਪਸ ਕਰਕੇ, ਪਹਿਲਾ ਕਾਨੂੰਨ ਬਹੁਤ ਵਧੀਆ ਚੱਲਦਾ ਸੀ, ਉਹਦੇ ਵਿੱਚ ਜਿਹੜਾ ਕੋਈ ਐਕਸੀਡੈਂਟ 'ਚ ਪੂਰਾ ਹੋ ਜਾਂਦਾ ਉਹਨੂੰ ਪੂਰਾ ਮੁਆਵਜ਼ਾ, ਕਿਉਂਕਿ ਕੋਈ ਵੀ ਚਾਹੁੰਦਾ ਨਹੀਂ ਐਕਸੀਡੈਂਟ ਹੋਵੇ। ਘਰੋਂ ਆਪਾਂ ਤੁਰਦੇ ਹਾਂ, ਆਪਾਂ ਚਾਹੁੰਦੇ ਨਹੀਂ ਸਾਡੇ ਨਾਲ ਕਿਤੇ ਐਕਸੀਡੈਂਟ ਹੋਵੇ। ਜੇ ਹੋ ਵੀ ਜਾਂਦਾ ਤੇ ਦੋਵਾਂ ਘਰਾਂ ਦੀ ਪੂਰਤੀ ਕਿਸੇ ਕਿਸੇ ਨਾਲ ਹਿਸਾਬ 'ਚ ਹੋ ਜਾਂਦੀ ਸੀ।
ਪਰ 5 ਤਰੀਕ ਨੂੰ ਤੁਸੀਂ ਬੰਦ ਕਰੋਗੇ ਪੱਕਾ?
ਹਾਂ, ਪੱਕਾ ਬੰਦ ਕਰਾਂਗੇ।
Thank you. ਇਹ ਜਿਹੜਾ ਕਿ 5 ਤਰੀਕ ਨੂੰ ਇਹਨਾਂ ਵੱਲੋਂ ਜਾਮ ਧਰਨਾ ਪ੍ਰਦਰਸ਼ਨ ਕੀਤਾ ਜਾਣਾ, ਲੋਕ ਬੜੇ ਖੱਜਲ ਖੁਆਰ ਹੋਣਗੇ। ਕੀ ਕਹਿਣਾ ਚਾਹੋਗੇ ਸਰ, ਤੁਹਾਨੂੰ ਮੈਮੋਰੰਡਮ ਦਿੱਤਾ ਗਿਆ?
ਨਹੀਂ, ਇਹਦੇ ਵਿੱਚ ਮੈਮੋਰੈਂਡਮ ਇਹਨਾਂ ਦਿੱਤਾ ਹੈਗਾ, ਇਹਨਾਂ ਨੂੰ ਸਮਝਾਇਆ ਗਿਆ ਹੈ ਕਿ ਆਲਰੇਡੀ ਜਿਹੜੀ ਗਵਰਨਮੈਂਟ ਲੈਵਲ ਤੇ ਹੋਲਡ ਤੇ ਕੀਤੀ ਹੋਈਆਂ ਜਿਹੜੀਆਂ ਕੋਈ ਕਾਨੂੰਨ ਦੀ ਗੱਲ ਕਰ ਰਹੇ ਸੀਗੇ, ਸੋ ਇਸ ਕਰਕੇ ਧਰਨਾ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਹੈਗੀ। ਸੋ ਜਿੰਨਾ ਚਿਰ ਸਰਕਾਰ ਵੱਲੋਂ ਕੋਈ ਫਾਈਨਲ ਫੈਸਲਾ ਨਹੀਂ ਹੁੰਦਾ ਤੇ ਓਨਾ ਚਿਰ ਇਹੋ ਜਿਹਾ ਕੰਮ ਨਾ ਕਰਨ, ਕਿਉਂਕਿ ਜਿੱਥੇ ਇਹੋ ਜਿਹਾ ਧਰਨਾ ਪ੍ਰਦਰਸ਼ਨ ਕਰਕੇ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਹੈ ਔਰ ਇਹਨਾਂ ਨੂੰ ਸਮਝਾਇਆ ਗਿਆ ਹੈ ਕਿ ਟਰੱਕ ਯੂਨੀਅਨ ਤੁਹਾਡੀ ਹੈਗੀ ਹੈ, ਟਰੱਕਰਸ ਨੂੰ ਵੀ ਪ੍ਰੋਬਲਮ ਹੁੰਦੀ ਹੈ। ਕੋਈ ਸਮਾਨ ਇਹੋ ਜਿਹਾ ਹੁੰਦਾ ਖਰਾਬ ਹੋਣ ਵਾਲਾ, ਦੂਜਾ ਤੀਜਾ, ਕਿ ਕੋਈ ਰੋਡ ਬੰਦ ਹੁੰਦੀ ਹੈਗੀਆਂ ਤੇ ਖਾਸ ਕਰਕੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹਦਾ ਪ੍ਰੋਬਲਮ ਕ੍ਰੀਏਟ ਹੋਏਗੀ। ਸੋ ਇਹਨਾਂ ਨੂੰ ਕੱਲ੍ਹ ਵੀ ਸਾਡੇ ਕੋਲ ਆਏ ਸੀਗੇ, ਕੱਲ੍ਹ ਵੀ ਇਹੀ ਦੱਸਿਆ ਸੀ, ਅੱਜ ਵੀ ਇਹਨਾਂ ਨੂੰ ਇਹੀ ਦੱਸਿਆ ਸੀ।
ਤੇ ਸਰ, ਜੇ ਇਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਲਗਾ ਦਿੱਤਾ ਗਿਆ ਤੇ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਹੋਏਗਾ?
ਬਾਕੀ ਕੁਝ ਨਹੀਂ, ਸਾਡੇ ਵੱਲੋਂ ਹੈਗਾ, ਅਸੀਂ ਇਹਨਾਂ ਨੂੰ ਇਹੀ ਗੱਲ ਕਰ ਰਹੇ ਹੈਗੇ ਕਿ ਤੁਸੀਂ ਇਹੋ ਜਿਹਾ ਕੰਮ ਨਾ ਕਰੋ ਔਰ ਮੇਰਾ ਖਿਆਲ ਕੋਈ ਮੰਨਣਗੇ ਇਸ ਗੱਲ ਨੂੰ ਕਿ ਜਿੱਥੇ ਪਬਲਿਕ ਨੂੰ ਪਰੇਸ਼ਾਨੀ ਹੁੰਦੀ, ਉਹ ਇਹੋ ਜਿਹਾ ਕੰਮ ਨਹੀਂ ਕਰਨਾ।